ਤੇ ਹੈਲੋ ਗਾਇਸ, ਕਿੱਦਾਂ ਜੇ? ਤੇ ਅੱਜ ਸਾਡੇ ਵਲੌਗ ਦਾ ਪੰਜਵਾਂ ਦਿਨ ਆ ਤੇ ਅੱਜ ਪਿੰਡ ਲਾਗੇ ਕਿਸੇ ਦੇ ਮੇਲਾ ਵਾ ਤੇ ਅੱਜ ਉੱਥੇ ਚੱਲੇ ਆ। ਤੇ welcome back to my channel. ਤੇ ਗਾਇਸ, ਹੋਰ ਸੁਣਾਓ, ਕੀ ਹਾਲ ਜੇ? ਵਧੀਆ ਜੇ? ਮਾਹੌਲ ਚਾਲ ਓਕੇ ਆ? ਸੈੱਟ ਜੇ ਗੱਡੀਆਂ ਪੂਰੀਆਂ ਆ? ਖੁਸ਼ੀ ਭਾਜੀ ਆਪਣੇ ਵਲੌਗਰ ਭਾਜੀ ਮੇਨ ਆਪਣੇ।
ਹੈਡ ਸਾਈਨ ਭਾਈ।
ਤੇ ਆ ਪਰਨਾ ਵੇਖੋ ਇਹਦਾ ਕਿੱਧਰ ਨੂੰ ਜਾਣ ਡਿਆ, ਮੂੰਹ ਇਹਦਾ ਖਿੰਗਰੇਟ ਨੂੰ ਸੇਕ ਲੱਗ ਗਿਆ ਹੁੰਦਾ।
ਠੀਕ ਆ,
ਬਹਿ ਜਾਓ ਭਾਜੀ ਉੱਥੇ।
ਠੀਕ ਆ।
ਤੇ ਚਲੋ ਭਾਈ, ਤੁਹਾਨੂੰ ਮਿਲਦੇ ਫਿਰ ਮੇਲੇ 'ਤੇ ਜਾ ਕੇ।
ਮੇਲਾ ਚੱਲਣ
ਓਕੇ। ਤੇ ਆ ਸਾਡੇ ਗਲੀਆਂ ਦੇ ਨਿਆਣੇ ਜੇ, ਵੇਖ ਲਓ। ਓਕੇ ਭਾਜੀ। ਅੱਜ ਭਾਜੀ ਨਾਲ ਆਪਣੇ ਭਾਜੀ ਨਾਲ ਆਪਣੇ ਜਾਣਦੇ ਆ।
ਬੰਦਾ
ਟਨਲ ਆ ਚੁੱਕੀ ਆ ਤੇ ਟਨਲ ਪਾਰ ਕਰਦੇ ਪਿੰਡ ਖੋਜਕੀਪੁਰਾ। ਤੁਹਾਨੂੰ ਮੇਲੇ ਦਾ ਪੂਰਾ ਆਨੰਦ ਮਨਾਉਂਦੇ ਆ। ਤੇ ਓਕੇ ਗਾਇਸ, ਮਿਲਦੇ ਆ। ਜਿੱਦਾਂ ਜਿੱਦਾਂ ਆਪਾਂ ਅੱਗੇ ਵਧ ਰਹੇ ਆ, ਪਿੰਡ ਵੀ ਨੇੜੇ ਆ ਰਿਹਾ। ਗਾਇਸ, ਧੁੰਦ ਬਹੁਤ ਜ਼ਿਆਦੀ ਪਈ ਹੈਗੀ ਹੈ ਤੇ ਦਿਖਣ ਕੁੱਖ ਨਹੀਂ ਟਾਈਮ, ਮਤਲਬ ਵੀ ਬੰਦੇ ਦਿਖਣ ਨਹੀਂ ਡੇ, ਪਰ ਖੁਸ਼ੀ ਨਹੀਂ ਦਿਖ ਜਿਹਦੀਆਂ ਤੁਹਾਨੂੰ ਇੰਤਜ਼ਾਰ ਸੀ। ਤੇ ਮੇਲਾ ਮੇਲਾ ਆ ਗਿਆ ਵਾ।
ਯਾਰ ਯਾਰ ਫੋਨ ਆਉਂਦੇ ਸੰਨੀ ਦਾ, ਸੰਨੀ ਦਾ ਫੋਨ ਆਉਂਦੇ।
ਆਹ ਵੇਖੋ ਕਬੱਡੀ, ਕਬੱਡੀ ਭਾਜੀ,
ਹੈਡ ਮੇਰਾ ਜਿਹੜਾ ਪਰਬਤੀ
ਆਹ ਭਾਜੀ ਕਬੱਡੀ। ਆ ਸਾਡੇ ਖਿਡਾਰੀ ਪਲੇਅਰ ਭਾਜੀ। ਆ ਵਲੌਗ ਪੂਰਾ ਆ ਵੀ ਇਕੱਠ ਚੈੱਕ ਕਰੋ ਭਾਜੀ। ਆ ਸਾਡੇ ਖਿਡਾਰੀ ਪਲੇਅਰ ਵੇਖੋ ਭਾਈ, ਮੇਲੇ ਦਾ ਇਕੱਠ ਚੈੱਕ ਕਰੋ ਜੀ।
ਪੂਰਾ ਮਜ਼ੇਦਾਰ ਵਲੌਗ।
ਪਹੁੰਚ ਗਏ ਮੇਲੇ 'ਚ ਤੇ ਵਲੌਗ ਆਪਣਾ ਭਾਜੀ ਕਰੋ ਚੈੱਕ ਦੁਕਾਨਾਂ। ਮੇਲੇ ਦਾ ਪੂਰਾ ਪੂਰਾ ਮੇਲੇ ਦਾ ਆਨੰਦ ਵਾ। ਤੇ ਵੇਖੋ ਭਾਜੀ, ਮੇਲੇ ਦਾ ਆਨੰਦ ਪੂਰਾ ਆ। ਖੁਸ਼ੀ ਜੱਗਾ ਵੀਰ ਆਪਣੇ ਨਾਲ ਆ ਤੇ ਆ ਖੁਸ਼ੀ ਭਾਜੀ ਆ। ਤੇ ਚਲੋ ਤੁਹਾਨੂੰ ਮੇਲੇ ਤੇ ਘੁੰਮ ਕੇ ਫਿਰ ਮਿਲਦੇ ਆ। ਲੜਾਈ ਹੋ ਗਈ ਪੰਘੂੜੇ ਚੜਨ ਤੋਂ। ਆ ਵੇਖੋ, ਆ ਵੇਖੋ ਸੰਢ, ਆ ਵੇਖ ਲੋ। ਆ ਬੰਦੇ ਹੈਗੇ ਜੰਪਿੰਗ ਵਾਲੇ, ਵੇਖ ਲੋ ਮਾੜੇ ਜੇ। ਆ ਵੇਖਿਓ ਮੜਾ ਆ। ਹੱਦ ਕਰਦੀ ਜਨਤਾ ਵੀ ਬਾਬੇ, ਜਨਤਾ ਹੱਦ ਕਰਦੀ ਹੈਗੀ ਬਾਬੇ। ਆ ਦੇਖੋ ਬਾਬੇ, ਆ ਬਾਕੀ ਮੌਸਮ ਪੂਰਾ ਐਨ ਧੁੰਦ ਪਈ ਆ। ਸਹਿਲ ਵੀਰ,
ਜਾਣਦੇ ਜੇ ਤੁਸੀਂ ਪਿਛਲੇ ਬਲੌਗਾਂ 'ਚ ਵੇਖਿਆ ਹੀ ਆ, ਗੰਦੀ ਜੀ ਬੂਥੀ ਵੇਖੀ ਆ।
ਪਿਛਲੇ ਵਲੌਗਾਂ 'ਚ ਤੁਸੀਂ ਵੇਖਿਆ ਹੋਣਾ ਭਾਈ। ਆਹੋ।
ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਆ ਉਧਰ। ਕਰੋ ਚੈੱਕ ਭਾਜੀ, ਬੰਦੇ ਭਾਈ ਤੁਰਨ ਹੀ ਨਹੀਂ ਡਏ।
ਹੋਰ ਭਾਈ ਕਿੱਦਾਂ ਜੇ? ਵਧੀਆ, ਓਕੇ ਸੈੱਟ ਵਾ। ਆ ਅੰਕਲ ਸਮਾਪਤੀ ਕਰਤੀ ਅੰਕਲ ਨੇ, ਬਾਕੀ ਆ ਬੈਠੇ ਆ।
ਬਾਕੀ ਭਾਜੀ ਮੇਲਾ ਦੋ ਤਿੰਨ ਦਿਨ ਹੀ ਤੇ ਭਾਈ ਅੱਜ ਦੂਜਾ ਦਿਨ ਆ ਤੇ ਬਾਕੀ ਸਵੇਰੇ ਮੇਨ ਮੇਨ ਮੇਲਾ ਸਵੇਰੇ, ਬਾਕੀ ਸਵੇਰੇ ਤੁਹਾਨੂੰ ਸਵੇਰੇ ਵਾਲੇ ਬਲੌਗ 'ਚ ਦਿਖਾਵਾਂਗੇ।
ਲਵਲੀ ਖਾਣਾ ਗੱਲ ਕਰ, ਖਾਣਾ ਹਾਂ ਚੱਲ। ਬਾਕੀ ਸਵੇਰੇ ਤੁਹਾਨੂੰ ਸਾਰਾ ਕੁਝ ਪੂਰੀ ਸਾਰਾ ਕੁਝ ਹੀ ਆਲਮੋਸਟ।
ਚੱਲ ਚੱਲ, ਬਸ ਬਸ ਬਸ, ਇੰਨੇ ਇੰਨੇ ਨਹੀਂ ਵਲੌਗ ਬਣਾਉਣੇ।
ਬਾਕੀ ਭਾਈ ਪ੍ਰਸ਼ਾਦਾ ਛਕਣ ਚੱਲੇ ਆ।
ਤੇ ਆਣ ਕੇ ਤੁਹਾਨੂੰ ਕਰਦੇ ਫਿਰ ਵਲੌਗ ਸ਼ੁਰੂ। ਤੇ ਮੈਨੂੰ ਖੁਸ਼ੀ ਭਾਜੀ, ਰੁਮਾਲ ਭਾਜੀ ਆਪਣਾ ਕੱਢ ਦੋ ਫਿਰ।
ਟੋਪੀ ਲੈ ਲਾ।
ਉਹ ਨਹੀਂ ਭਾਜੀ, ਓਏ ਗੁਲਾਬ ਦੇ ਛਿੱਤਰ ਖਾਣੇ ਉਹਨਾਂ ਨੇ।
ਉਹ
ਹਾਂਜੀ, ਰਾਤ ਹੋ ਗਈ, ਮੁੰਡੇ ਲੱਗੇ ਛਕਣ ਲੰਗਰ ਲੰਗਰ, ਚਾਹ ਚੂ ਲੱਗੇ ਪੀਣ। ਬਾਕੀ ਸੰਗਤ ਚੈੱਕ ਕਰ ਲਓ ਮੇਲੇ ਵਿੱਚ। ਆ ਵੀਰ ਲਾ ਭਾਜੀ ਆ, ਮੁੰਡੇ ਸਟ੍ਰੀਕਾ ਸਟੂਕਾ ਪਾ ਕੇ ਡੇ ਆ, ਚਾਵਾਂ ਚੁਵਾ ਡੀਆਂ ਚੱਲਣਾ ਜੱਗਾ ਭਾਜੀ ਖੋਜਕੀਪੁਰ ਦਾ ਲਾ ਭਾਜੀ ਆ। ਬਾਕੀ ਗੁਰਦੁਆਰਾ ਵੇਖ ਸਕਦੇ, ਬਹੁਤ ਸੋਹਣਾ ਗੁਰਦੁਆਰਾ ਖੋਜਕੀਪੁਰ ਦਾ, ਅੱਜ ਮੇਲਾ ਵਾ, ਬਹੁਤ ਵਧੀਆ ਕੰਮ ਕਰ।
ਬਾਕੀ ਭਾਈ ਆਪਾਂ ਲੰਗਰ ਛਕ ਲਿਆ ਤੇ ਇੱਧਰ ਭਾਈ ਹੁਣੀ ਡਏ ਆ ਲੰਗਰ ਖਾਣ।
ਹੁਣ ਭਾਜੀ ਚਾਹ ਦੀ ਵਾਰੀ ਆ ਗਈ, ਚਾਹ ਲੱਗੇ ਛਕਣ। ਆ ਮੁੰਡੇ ਪੂਰੇ ਰੈਡੀ ਆ। ਖੁਸ਼ੀ ਹੋਣੀ ਭਾਜੀ ਬਾਟੇ ਫੜੇ ਆ।
ਭਾਈ ਬੇਲਪੂੜੀ ਚੱਲਣ ਡਈ ਆ।
ਇਹਨੇ ਮੈਨੂੰ
ਫੋਨ ਆਉਣ ਡਿਆ ਸਹਿਲ ਵੀਰ। ਵੇਸਣ ਦਾ ਲੰਗਰ ਚੱਲਣ ਡਿਆ ਜੇ। ਲਵਲੀ ਭਾਜੀ ਤਿੰਨ ਤਿੰਨ ਪੀਸ।
ਓਏ ਓਏ ਓਏ, ਘਰੇ ਲੈ ਜਾਂਗੇ, ਸਵੇਰੇ ਚਾਹ ਨਾ ਖਾਵਾਂਗੇ ਸਾਲਿਆ।
ਨਹੀਂ ਬਸ ਭਾਜੀ ਬਸ।
ਉਹ ਡੱਬਾ ਲਾਇਆ ਘਰੇ ਲਾਇਆ ਨੇ।
ਤੇ ਇੱਧਰ ਭਾਜੀ ਡੱਬਾ ਹੀ ਡੱਬਾ ਹੀ ਭਾਜੀ ਹੁਣੀ।
ਰਾਖ ਹੱਥ ਲੈ।
ਭਾਈ ਚੱਲੂ ਵੇਸਣ? ਵੇਸਣ ਪੂਰਾ ਚੱਲਣ ਡਿਆ ਭਾਜੀ।
ਬਣਾਇਆ ਸੀ ਤੇ ਆ ਭਾਜੀ ਵੇਸਣ ਵੰਡਦੇ ਆ। ਮੈਂ ਡੱਬਾ ਲੈ ਕੇ ਆਇਆ ਵੇਸਣ ਦਾ। ਤੇ ਗਾਇਸ, ਤੇ ਮੇਲਾ ਲਿਆ ਵੇਖ, ਤੇ ਅੱਜ ਦੇ ਵਲੌਗ ਨੂੰ ਫਿਰ ਆਪਾਂ ਇੱਥੇ ਖਤਮ ਕਰਦੇ ਆ।
ਹੁਣ ਅਸੀਂ
ਤੇ ਹੋ ਹੋਪ ਆ ਕਿ ਤੁਹਾਨੂੰ ਸਾਡੀ ਵੀਡੀਓ ਜ਼ਰੂਰ ਵਧੀਆ ਲੱਗੀ ਹੋਊਗੀ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਸਵੇਰੇ ਤੇ ਸਵੇਰੇ ਫਾਈਨਲ ਮੇਲਾ ਵਾ।
ਚੈਨਲ ਨੂੰ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਇਸ ਕਰਕੇ ਸਵੇਰੇ ਵੀ ਤੁਹਾਨੂੰ ਮਿਲਾਂਗੇ। ਓਕੇ ਗਾਇਸ, ਤੇ ਹੁਣ ਅਸੀਂ ਚੱਲੇ ਆ ਘਰੇ, ਤੇ ਹੋਪ ਆ ਕਿ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਹੋਵੇਗਾ।
ਜਾਣਾ ਅੰਦਰ।
ਜੇ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਅਗਲਾ ਪਾਰਟ ਸਵੇਰੇ ਆਊਗਾ।
ਤੇ ਅਗਲਾ ਵਲੌਗ ਭਾਜੀ ਤੁਹਾਨੂੰ ਸਵੇਰੇ ਦੇਖਣ ਨੂੰ ਮਿਲੇਗਾ। ਆਹ ਵਲੌਗ ਤੇ ਐਡਿਟ ਕਰਕੇ ਪਾ ਦੇਣਾ ਵਾ ਹੁਣੇ ਹੀ। ਤੇ ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। Okay, till then take care, bye bye, good bye. ਪਤਾ ਨਹੀਂ ਹੁਣ ਨਾ ਇਹ ਦਿਲ ਤੇ ਹੱਥ ਰੱਖ ਕੇ ਨਾ, ਹਨੇਰਾ ਬੜਾ ਸੀ ਤੇ ਆ ਤੇ ਗਏ ਆ, ਤੇ ਹੁਣ ਲਿਮਕਾ ਲੱਗੇ ਪੀਣ।
ਆਹ ਖਾ ਦੇ, ਆਹ ਖਾ ਦੇ।
ਤੇ ਅਗਲਾ ਇਹਦਾ ਪਾਰਟ ਹੁਣ ਅਗਲੇ ਵਲੌਗ 'ਚ ਆਊਗਾ, ਠੀਕ ਆ।